ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਜਿੱਥੇ ਅਕਸਰ ਸਰਕਾਰ ਸਿਹਤ ਨੂੰ ਲੈ ਕੇ ਵੱਡੇ ਦਾਅਵੇ ਠੋਕ ਰਹੀ ਆ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਪੋਸਟਰ ਤੱਕ ਜਿਹੜੇ ਆ ਪੰਜਾਬ ਭਰ ਵਿੱਚ ਲਗਾਏ ਗਏ ਆ, ਪਰ ਇਹਨਾਂ ਦਾਅਵਿਆਂ ਵਿੱਚ ਕਿੰਨਾ ਕੁ ਦਮ ਹੈ, ਇਸ ਖਬਰ ਤੋਂ ਤੁਸੀਂ ਜਾਣ ਸਕਦੇ ਹੋ। ਜਿੱਥੇ ਅਕਸਰ ਦੇਖਦੇ ਆ ਕਿ ਮਰੀਜ਼ ਹਸਪਤਾਲ 'ਚ ਆਂਦਾ ਹੈ ਤੇ ਜਲਦੀ ਤੋਂ ਜਲਦੀ ਇਲਾਜ ਦੀ ਜਿੱਥੇ ਮੰਗ ਕੀਤੀ ਜਾਂਦੀ ਹੈ, ਪਰ ਉੱਥੇ ਹੀ ਜੇਕਰ ਇਹ ਇਲਾਜ ਲਾਈਟ ਨਾ ਹੋਣ ਕਾਰਨ ਮੌਕੇ ਤੇ ਸਹੀ ਤਰੀਕੇ ਨਾਲ ਨਾ ਕੀਤਾ ਜਾ ਸਕੇ ਜਾਂ ਡਾਕਟਰਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਉੱਥੇ ਦਿਖਾਈ ਦੇਣ, ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੇ ਆ ਕੰਮਕਾਜ ਚੱਲ ਰਹੇ ਨੇ। ਤਾਂ ਤਾਜ਼ਾ ਮਾਮਲਾ ਜਿਹੜਾ ਉਹ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸਿਵਲ ਹਸਪਤਾਲ ਵਿੱਚ ਇੱਕ ਮਰੀਜ਼ ਆਉਂਦਾ ਹੈ। ਦੇਰ ਰਾਤ ਜਦੋਂ ਉਸ ਦਾ ਡਾਕਟਰ ਇਲਾਜ ਕਰ ਰਹੇ ਸੀ ਤਾਂ ਅਚਾਨਕ ਜਿਹੜੀ ਲਾਈਟ ਭੱਜ ਜਾਂਦੀ ਹੈ ਤੇ ਇੱਥੋਂ ਤੱਕ ਨੌਬਤ ਆ ਜਾਂਦੀ ਹੈ ਕਿ ਕਾਫੀ ਸਮਾਂ ਜਿਹੜਾ ਲਾਈਟ ਨਹੀਂ ਆਂਦੀ ਅਤੇ ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਫਿਰ ਮੋਬਾਇਲ ਫੋਨ ਦੇ ਟਾਰਚ ਜਿਹੜੀ ਹੈ ਜਗਾ ਕੇ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕੀਤਾ ਜਾਂਦਾ ਹੈ। ਤਾਂ ਇਹ ਜਿਹੜੇ ਹਾਲਾਤ ਨੇ ਅੱਜ ਦੇ, ਉਹ ਹਸਪਤਾਲਾਂ ਦੇ ਆਪ ਮੁਹਾਰੇ ਬਿਆਨ ਹੋ ਰਹੇ ਨੇ। ਤਾਂ ਬੀਤੇ ਦਿਨ ਹੀ ਇੱਕ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਵੀ ਮਾਮਲਾ ਸਾਹਮਣੇ ਆਇਆ ਸੀ, ਜਦੋਂ ਆਪਰੇਸ਼ਨ ਦਰਮਿਆਨ ਲਾਈਟ ਭੱਜ ਜਾਂਦੀ ਹੈ ਤੇ ਮੌਕੇ ਤੇ ਡਾਕਟਰ ਵੱਲੋਂ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਜਾਂਦੀ ਹੈ ਤੇ ਉਸ ਵੀਡੀਓ ਦੀ ਗੂੰਜ ਹੈ ਜਿਹੜੀ ਹਾਈ ਕੋਰਟ ਤੱਕ ਪਹੁੰਚੀ ਸੀ ਤੇ ਹਾਈ ਕੋਰਟ ਵੱਲੋਂ ਸੂ ਮੋਟੋ ਲੈਂਦੇ ਹੋਏ ਇਸ ਤੇ ਸਰਕਾਰ ਨੂੰ ਜਿਹੜਾ ਤਲਬ ਕੀਤਾ ਸੀ। ਤਾਂ ਸਿਹਤ ਸਕੱਤਰ ਤੋਂ ਜਿਹੜੇ ਆ ਸਾਰੀ ਜਾਣਕਾਰੀ ਮੰਗੀ ਗਈ ਸੀ ਕਿ ਆਖਰਕਾਰ ਕਿਉਂ ਅਜਿਹਾ ਹੋ ਰਿਹਾ। ਤਾਂ ਉੱਥੇ ਵੀ ਸਰਕਾਰ ਨੇ ਜਿਹੜਾ ਆਪਣਾ ਜਵਾਬ ਦਿੱਤਾ, ਪਰ ਉਹ ਜਵਾਬ ਦਾ ਕਿੰਨਾ ਕੁ ਅਸਰ ਹੋਇਆ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਦੱਸ ਦਈਏ ਕਿ ਮਰੀਜ਼ ਜਿਹੜਾ ਨਵਤੇਜ ਸਿੰਘ ਦੱਸਿਆ ਜਾ ਰਿਹਾ, ਜਿਸ ਦਾ ਜੋ ਕਿ ਈ ਰਿਕਸ਼ਾ ਚਲਾਉਂਦਾ ਹੈ ਅਤੇ ਈ ਰਿਕਸ਼ੇ ਦਾ ਉਸ ਦਾ ਐਕਸੀਡੈਂਟ ਹੁੰਦਾ ਹੈ ਤੇ ਉਸ ਨੂੰ ਮੌਕੇ ਤੇ ਹਸਪਤਾਲ ਲਿਜਾਇਆ ਜਾਂਦਾ ਹੈ ਅਤੇ ਜਦੋਂ ਉਸਦੇ ਸਿਰ ਵਿੱਚ ਜਦੋਂ ਇਲਾਜ ਸ਼ੁਰੂ ਕੀਤਾ ਜਾਂਦਾ ਸਿਰ ਦਾ ਡਾਕਟਰਾਂ ਵੱਲੋਂ, ਤਾਂ ਮੌਕੇ ਤੇ ਜਿਹੜੀ ਹੈ ਲਾਈਟ ਭੱਜ ਜਾਂਦੀ ਹੈ ਤੇ ਲਾਈਟ ਕਾਰਨ ਕਾਫੀ ਸਮੱਸਿਆਵਾਂ ਦਾ ਸਾਹਮਣਾ ਡਾਕਟਰਾਂ ਨੂੰ ਕਰਨਾ ਪੈਂਦਾ ਹੈ ਤੇ ਮੋਬਾਈਲ ਦੀ ਟਾਰਚ ਜਿਹੜੀ ਆ ਉਹ ਜਗਾ ਕੇ ਇਲਾਜ ਸ਼ੁਰੂ ਹੁੰਦਾ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਪੋਸਟਰ ਹੈ ਜਿਹੜੇ ਉਹ ਸਰਕਾਰ ਵੱਲੋਂ ਲਗਾਏ ਜਾ ਰਹੇ ਆ, ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ, ਪਰ ਕਿੰਨਾ ਕੁ ਸਹੀ ਤਰੀਕੇ ਨਾਲ ਢੰਗ ਹੈ ਤਰੀਕੇ ਨਾਲ ਜਿਹੜਾ ਕੰਮ ਚੱਲ ਰਿਹਾ, ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਮੌਕੇ ਤੇ ਇਸ ਸੰਬੰਧੀ ਜਿਹੜੀ ਜਾਣਕਾਰੀ ਹੈ ਉਹ ਮਰੀਜ਼ ਦੇ ਰਿਸ਼ਤੇਦਾਰ ਨੇ ਵੀ ਦਿੱਤੀ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਜਿਹੜੇ ਹਸਪੀਟਲ ਨੇ ਕਿਸ ਤਰੀਕੇ ਨਾਲ ਰੱਬ ਦੇ ਸਹਾਰੇ ਚੱਲ ਰਹੇ ਨੇ, ਰੱਬ ਦੇ ਆਸਰੇ ਹੀ ਚੱਲ ਰਹੇ ਨੇ। ਤੇ ਮੌਕੇ ਤੇ ਸਿਹਤ ਮੰਤਰੀ ਜਿੱਥੇ ਅਕਸਰ ਦੇਖਦੇ ਆ ਕਿ ਜਦੋਂ ਅਜਿਹਾ ਮਾਮਲਾ ਸਾਹਮਣੇ ਆਉਂਦਾ ਉਹ ਵੱਡੇ ਦਾਅਵੇ ਤਾਂ ਠੋਕ ਦਿੰਦੇ ਆ, ਪਰ ਅੱਗੇ ਤੋਂ ਕਿੰਨਾ ਕੁ ਉਹਨਾਂ ਦਾਅਵਿਆਂ ਤੇ ਕੰਮ ਹੁੰਦਾ, ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਕਸਰ ਇਹ ਵੀ ਇੱਥੇ ਦੇਖਣ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਜਦੋਂ ਮਈ ਜੂਨ ਦਾ ਮਹੀਨਾ ਹੁੰਦਾ, ਅਕਸਰ ਉਦੋਂ ਜ਼ਰੂਰ ਜਿਹੜੀ ਹੈ ਲਾਈਟ ਦੀ ਘਾਟ ਕਿਤੇ ਨਾ ਕਿਤੇ ਮਹਿਸੂਸ ਹੁੰਦੀ ਹੈ, ਪਰ ਹਸਪੀਟਲ 'ਚ ਕਦੇ ਵੀ ਅਜਿਹਾ ਨਹੀਂ ਹੁੰਦਾ ਕਿ ਹਸਪੀਟਲ ਨੂੰ ਲਾਈਟ ਹੀ ਸਪਲਾਈ ਨਾ ਹੋਵੇ। ਪਰ ਹੁਣ ਮੌਕੇ ਦੀ ਗੱਲ ਕਰੀਏ ਤਾਂ ਮੌਕਾ ਹੁਣ ਜੋ ਮੌਸਮ ਵੀ ਕਾਫੀ ਹੁਣ ਠੰਡ ਦਾ ਨਜ਼ਰ ਆ ਰਿਹਾ ਹੈ ਤੇ ਇਸ ਸਮੇਂ ਦਰਮਿਆਨ ਵੀ ਸਰਕਾਰ ਜਿਹੜੀ ਹਸਪਤਾਲਾਂ ਵਿੱਚ ਲਾਈਟ ਆ ਉਹ ਪੂਰੀ ਨਹੀਂ ਕਰਦੀ ਨਜ਼ਰ ਆ ਰਹੀ ਅਤੇ ਇਸ ਖਬਰ ਨੇ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਤਾਂ ਮੌਕੇ ਤੇ ਮਰੀਜ਼ ਦੇ ਭਰਾ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਉਹਨਾਂ ਦਾ ਐਕਸੀਡੈਂਟ ਹੋ ਗਿਆ ਜੀ ਡਗਰੂ ਕੋਲ।
ਤੇ ਕੋਈ ਬਿਜਲੀ ਦੀ ਵੀ ਇੱਥੇ ਸਮੱਸਿਆ ਆਈ ਸੀ ਜਦੋਂ ਬਿਜਲੀ?
ਬਿਜਲੀ ਹਾਂਜੀ, ਐਮਰਜੈਂਸੀ ਜਦੋਂ ਟਾਂਕੇ ਕਰਨ ਲੱਗੇ ਸੀ ਨਾ, ਸਾਫ਼ ਕਰਨ ਲੱਗੇ ਸੀ ਜ਼ਖਮ, ਉਸ ਟਾਈਮ ਬਿਜਲੀ ਚਲੀ ਗਈ ਸੀ। ਸਿਰ ਕਾਫੀ ਡੈਮੇਜ ਸੀਗਾ। ਉਹ ਲਾਈਟ ਦੇ ਮੋਬਾਇਲ ਦੇ ਟਾਰਚ ਦੇ ਉੱਤੇ ਅਸੀਂ ਸਾਫ਼ ਕੀਤਾ ਜ਼ਖਮ ਅਤੇ ਉਸ ਹਿਸਾਬ ਨਾਲ ਟਾਂਕੇ ਲਵਾਏ ਆ। ਲਾਈਟ ਕਾਫੀ ਟਾਈਮ ਗਈ ਰਹੀ ਹੈ, ਜਿਹਦੇ ਨਾਲ ਅਸੀਂ ਬਹੁਤ ਪਰੇਸ਼ਾਨ ਹੋਏ, ਡਾਕਟਰ ਵੀ ਬਹੁਤ ਪਰੇਸ਼ਾਨ ਹੋਏ ਆ।
ਕਿੰਨੀ ਕੁ ਦੇਰ ਲਾਈਟ ਗਈ ਰਹੀ ਹੈ ਜੀ?
ਤਕਰੀਬਨ ਜ਼ਿਆਦਾ ਨਹੀਂ ਤਾਂ 10 ਤੋਂ 15 ਮਿੰਟ।
ਤੇ ਫਿਰ ਕਿਵੇਂ ਟ੍ਰੀਟਮੈਂਟ ਕਿਵੇਂ ਹੋਇਆ?
ਮੋਬਾਇਲ ਫੋਨ ਦੀ ਟਾਰਚ 'ਤੇ ਹੋਇਆ ਜੀ। ਨਹੀਂ ਸਰ, ਇਨਵਰਟਰ ਤਾਂ ਬਿਲਕੁਲ ਨਹੀਂ ਚੱਲਿਆ। ਲਾਈਟ ਗਈ ਆ, ਕੋਈ ਹੁਣ ਇੱਕ ਮਾੜਾ ਜਿਹਾ ਵੀ ਨਹੀਂ ਚੱਲਿਆ, ਇੱਕ ਸਕਿੰਟ ਵੀ ਚੱਲਿਆ ਹੋਵੇ, ਬਿਲਕੁਲ ਨਹੀਂ ਚੱਲਿਆ ਇਨਵਰਟਰ ਤਾਂ। ਜਦੋਂ ਬਸ ਫੋਨ ਦੀਆਂ ਟਾਰਚਾਂ ਹੀ ਚੱਲੀਆਂ ਨੇ, ਜਦੋਂ 15-20 ਮਿੰਟ ਬਾਅਦ ਲਾਈਟ ਆਈ ਆ, ਫਿਰ ਉਸ ਤੋਂ ਬਾਅਦ ਦੁਬਾਰਾ ਥੋੜ੍ਹਾ ਸੈਟਿੰਗ ਹੋਈ ਸਾਡੀ, ਫਿਰ ਜਾ ਕੇ ਸਾਡੇ ਟਾਂਕੇ ਵਗੈਰਾ, ਸਟਿਚਿੰਗ ਵਗੈਰਾ ਫਿਰ ਹੋਈ ਹੈ।